ਸੰਗਤ ਜੀ, ਸਾਖੀ ਪੂਰੀ ਸੁਣਨੀ ਹੈ ਜੀ, ਤਾਂ ਜੋ ਗੁਰੂ ਨਾਨਕ ਦੇਵ ਜੀ ਆਪਣੇ ਤੇ ਮਿਹਰ ਕਰਨ। ਅਤੇ ਆਪਾਂ ਵੀਡੀਓ ਨੂੰ ਲਾਈਕ ਕਰਨਾ ਹੈ ਜੀ, ਸ਼ੇਅਰ ਕਰਨਾ ਹੈ ਜੀ ਅਤੇ ਕਮੈਂਟ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖਣਾ ਹੈ ਜੀ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ ਜੀ। ਅਤੇ ਆਓ ਆਪਾਂ ਹੁਣ ਸੁਣਦੇ ਹਾਂ ਜੀ ਸਾਖੀ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਖੀ ਦਾ ਨਾਮ ਹੈ ਜੀ ਸੱਪ ਦੀ ਛਾਂ। ਗੁਰੂ ਜੀ ਨੂੰ ਜਾਨਵਰਾਂ ਨੂੰ ਜੰਗਲ ਵਿੱਚ ਚਰਾਵਣਾ ਬਹੁਤ ਚੰਗਾ ਲੱਗਦਾ ਸੀ। ਇਸ ਤਰ੍ਹਾਂ ਉਹ ਰੱਬ ਦੀ ਬਣਾਈ ਹੋਈ ਪ੍ਰਕਿਰਤੀ ਦੇ ਵਿੱਚ ਰਹਿੰਦੇ ਸਨ, ਜੋ ਉਹਨਾਂ ਨੂੰ ਬਹੁਤ ਅੱਛਾ ਲੱਗਦਾ ਸੀ। ਉਹ ਹਰ ਰੋਜ਼ ਦੂਰ ਜੰਗਲ ਵਿੱਚ ਚਲੇ ਜਾਂਦੇ ਤੇ ਧਿਆਨ ਲਗਾ ਕੇ ਬੈਠ ਜਾਂਦੇ ਸਨ ਅਤੇ ਕਿਸੇ ਦਰਖਤ ਦੇ ਹੇਠਾਂ ਬੈਠ ਕੇ ਆਰਾਮ ਕਰਦੇ ਸਨ। ਇੱਕ ਦਿਨ ਗੁਰੂ ਜੀ ਦੁਪਹਿਰ ਨੂੰ ਗਰਮੀ ਦੇ ਦਿਨਾਂ ਵਿੱਚ ਆਰਾਮ ਕਰ ਰਹੇ ਸਨ। ਜਾਨਵਰ ਆਸ-ਪਾਸ ਚਰ ਰਹੇ ਸਨ। ਗੁਰੂ ਜੀ ਨੇ ਜ਼ਮੀਨ 'ਤੇ ਆਪਣਾ ਪਰਨਾ ਵਿਛਾਇਆ ਤੇ ਉਸ ਉੱਪਰ ਸੌਂ ਗਏ। ਥੋੜ੍ਹਾ ਜਿਹਾ ਸਮਾਂ ਗੁਜ਼ਰਨ ਤੋਂ ਬਾਅਦ ਦਰਖਤ ਦੀ ਛਾਂ ਬਦਲ ਗਈ ਅਤੇ ਛਾਂ ਦੀ ਜਗ੍ਹਾ ਧੁੱਪ ਗੁਰੂ ਜੀ ਦੇ ਚਿਹਰੇ ਉੱਤੇ ਆ ਗਈ। ਉਸ ਵੇਲੇ ਇੱਕ ਕਾਲਾ ਕੋਬਰਾ ਸੱਪ ਗੁਰੂ ਜੀ ਦੇ ਕੋਲ ਆ ਕੇ ਖਲੋਤਾ। ਗੁਰੂ ਜੀ ਦੇ ਚਿਹਰੇ ਉੱਪਰ ਸੂਰਜ ਦੀਆਂ ਕਿਰਨਾਂ ਪੈ ਰਹੀਆਂ ਸਨ। ਗਰਮ ਕਿਰਨਾਂ ਤੋਂ ਬਚਾਉਣ ਲਈ ਸੱਪ ਨੇ ਆਪਣਾ ਫਣ ਫੈਲਾ ਲਿਆ ਤੇ ਗੁਰੂ ਜੀ ਦੇ ਉੱਪਰ ਛਾਂ ਕਰ ਦਿੱਤੀ। ਗੁਰੂ ਜੀ ਇਸ ਸਭ ਤੋਂ ਅਣਜਾਣ ਆਰਾਮ ਨਾਲ ਸੁੱਤੇ ਰਹੇ। ਉਸੀ ਵੇਲੇ ਰਾਏ ਬੁਲਾਰ ਉੱਥੋਂ ਆਪਣੇ ਨੌਕਰਾਂ ਦੇ ਨਾਲ ਲੰਘਿਆ। ਜਦ ਉਹ ਦਰਖਤ ਦੇ ਨਜ਼ਦੀਕ ਪਹੁੰਚਿਆ ਤਾਂ ਉਸਨੇ ਗੁਰੂ ਜੀ ਨੂੰ ਉੱਥੇ ਬੇਖਬਰ ਸੁੱਤੇ ਵੇਖਿਆ। ਨਾਲ ਹੀ ਸੱਪ ਨੂੰ ਨਜ਼ਦੀਕ ਵੇਖ ਕੇ ਇੱਕ ਵਾਰੀ ਸੋਚਿਆ ਕਿ ਕਿਧਰੇ ਸੱਪ ਨੇ ਗੁਰੂ ਜੀ ਨੂੰ ਡੰਗ ਤੇ ਨਹੀਂ ਮਾਰ ਦਿੱਤਾ। ਸੱਪ ਕਿਸੇ ਨੂੰ ਨਜ਼ਦੀਕ ਆਂਦਾ ਵੇਖ ਕੇ ਉੱਥੋਂ ਚਲਾ ਗਿਆ। ਰਾਏ ਬੁਲਾਰ ਜਦ ਗੁਰੂ ਜੀ ਦੇ ਕੋਲ ਗਿਆ ਤੇ ਉਹਨਾਂ ਨੂੰ ਬੇਖਬਰ ਸੁੱਤੇ ਵੇਖਿਆ ਅਤੇ ਵੇਖਿਆ ਕਿ ਸੱਪ ਦੇ ਜਾਣ ਮਗਰੋਂ ਸੂਰਜ ਦੀਆਂ ਕਿਰਨਾਂ ਗੁਰੂ ਜੀ ਦੇ ਚਿਹਰੇ ਉੱਪਰ ਆ ਗਈਆਂ ਹਨ।
ਇਹ ਵੇਖ ਕੇ ਉਹ ਬਹੁਤ ਹੈਰਾਨ ਹੋਇਆ ਕਿ ਇੱਕ ਸੱਪ ਨੇ ਗੁਰੂ ਜੀ ਨੂੰ ਸੂਰਜ ਦੀਆਂ ਕਿਰਨਾਂ ਤੋਂ ਬਚਾਉਣ ਲਈ ਆਪਣੇ ਫਣ ਦੀ ਛਾਂ ਕੀਤੀ ਹੋਈ ਸੀ। ਰਾਏ ਬੁਲਾਰ ਆਪਣੇ ਨੌਕਰਾਂ ਨੂੰ ਕਹਿਣ ਲੱਗਿਆ ਕਿ ਇਹ ਕੋਈ ਮਾਮੂਲੀ ਸੱਪ ਨਹੀਂ ਸੀ, ਰੱਬ ਨੇ ਇਹਨੂੰ ਸੂਰਜ ਦੀ ਕਿਰਨਾਂ ਤੋਂ ਨਾਨਕ ਨੂੰ ਬਚਾਉਣ ਲਈ ਭੇਜਿਆ ਸੀ। ਰਾਏ ਬੁਲਾਰ ਨੇ ਫਿਰ ਗੁਰੂ ਜੀ ਨੂੰ ਉਠਾ ਕੇ ਉਹਨਾਂ ਦੇ ਪੈਰਾਂ ਨੂੰ ਹੱਥ ਲਾਇਆ। ਗੁਰੂ ਜੀ ਉੱਠ ਗਏ ਤੇ ਬੋਲੇ ਕਿ ਰੱਬ ਬਹੁਤ ਵੱਡਾ ਹੈ ਤੇ ਬਹੁਤ ਵੱਡੀ ਹੈ ਉਸ ਦੀ ਵਡਿਆਈ। ਰਾਏ ਬੁਲਾਰ ਨੇ ਆਪਣੇ ਨੌਕਰਾਂ ਨੂੰ ਦੱਸਿਆ ਕਿ ਗੁਰੂ ਨਾਨਕ ਇੱਕ ਆਮ ਬੱਚੇ ਨਹੀਂ ਹਨ, ਉਹਨਾਂ ਉੱਪਰ ਰੱਬ ਦੀ ਬਹੁਤ ਵੱਡੀ ਮਿਹਰ ਹੈ। ਰਾਏ ਬੁਲਾਰ ਇਹ ਚਮਤਕਾਰ ਵੇਖ ਕੇ ਇੰਨਾ ਪ੍ਰਭਾਵਿਤ ਹੋਇਆ ਕਿ ਉਹ ਘੋੜੇ ਉੱਪਰ ਦੁਬਾਰਾ ਨਾ ਬੈਠ ਪਾਇਆ ਅਤੇ ਆਪਣੇ ਨੌਕਰਾਂ ਨਾਲ ਘਰ ਨੂੰ ਵਾਪਸ ਚਲਾ ਗਿਆ। ਇਹ ਸੀ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਸਾਖੀ। ਤੁਹਾਨੂੰ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।